ਇਹੋ ਦਿਨ ਸਨ ਜਿਨ੍ਹਾਂ ਦਿਨਾਂ ਵਿੱਚ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਦਿੱਲੀ ਔਰੰਗਜ਼ੇਬ ਨਾਲ ਇਹ ਚਰਚਾ ਕਰਨ ਆਏ ਸੀ ਵੀ ਹਿੰਦੁਸਤਾਨ ਦੇ ਬਾਦਸ਼ਾਹ ਤੂੰ ਇਹਨਾਂ ਹਿੰਦੂਆਂ ਨੂੰ ਕਿਉਂ ਮਾਰਦਾ ਹੈ ਉਹਨੇ ਆਖਿਆ ਜੇ ਤੇ ਮੈਂ Hindu ਰਹਿ ਕੇ ਜੀਣਾ ਤੇ ਮੈਂ ਇਹਨਾਂ ਨੂੰ ਮਾਰਨਾ ਹੀ ਮਾਰਨਾ ਜੇ ਇਹ ਮੁਸਲਮਾਨ ਬਣ ਜਾਂਣ ਤੇ ਮੈਂ ਇਹਨਾਂ ਨੂੰ ਨਹੀਂ ਮਾਰੂਗਾ ਸਤਗੁਰੂ ਕਹਿਣ ਲੱਗੇ ਨਾ ਇਹ ਮੁਸਲਮਾਨ ਹੋ ਸਕਦੇ ਆ ਤੇ ਨਾ ਤੂੰ ਹਿੰਦੂ ਹੋ ਸਕਦਾ ਜਿੱਥੇ ਕੋਈ ਟਿਕਿਆ ਉਹਨੂੰ ਟਿਕਿਆ ਰਹਿਣ ਦੇ ਰੱਬ ਦੀ ਰਜਾ ਦੇ ਵਿੱਚ ਐਵੇਂ ਕੋਈ ਵਿਗਨ ਨਾ ਪਾਉ ਉਹਨੇ ਆਖਿਆ ਮੈਂ ਤੁਹਾਡੀ ਕੋਈ ਗੱਲ ਨਹੀਂ ਜੇ ਮੰਨਣੀ ਤੇ ਕੱਢ ਕੇ ਚਿੱਠੀ ਉਹਨੇ ਇੱਕ ਗੁਰੂ ਤੇਗ ਬਹਾਦਰ ਪਾਛਾ ਦੇ ਸਾਹਮਣੇ ਰੱਖ ਦਿੱਤੀ ਕਿ ਤੁਸੀਂ ਜਾਣਦੇ ਜੇ ਕਿ ਤੁਸੀਂ ਹਿੰਦੁਸਤਾਨ ਦੇ ਹਿੰਦੂਆਂ ਨਾਲ ਇਹ ਸਲਾਹ ਕੀਤੀ ਆ ਉਹ ਮੈਨੂੰ ਲਿਖ ਕੇ ਦੇ ਗਿਆ ਵੀ ਜੇ ਤੁਸੀਂ ਗੁਰੂ ਤੇਗ ਬਹਾਦਰ ਕੱਲੇ ਨੂੰ ਮੁਸਲਮਾਨ ਬਣਾ ਲਓ ਨਾ ਤੇ ਅਸੀਂ ਸਾਰੇ ਦੇ ਸਾਰੇ ਹਿੰਦੂ ਆਪਣੇ ਆਪ ਹੀ ਮੁਸਲਮਾਨ ਬਣ ਜਾਵਾਂਗੇ ਜਦੋਂ 16 ਧਾਰਮਿਕ ਆਗੂਆਂ ਦੇ ਚਿੱਠੀ ਤੇ ਸੈਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਵੇਖੇ ਨਾ ਏ ਮੁਸਕਰਾ ਕੇ ਕਹਿਣ ਲੱਗੇ ਪਿਆਓ ਫਿਰ ਮੈਨੂੰ ਬਣਾ ਕੇ ਵੇਖ ਲਓ ਮੁਸਲਮਾਨ ਮੈਂ ਤੁਹਾਡੀ ਕੋਈ ਗੱਲ ਨਹੀਂ ਜੇ ਮੰਨਣੀ ਉਹਨਾਂ ਦੇ ਸਾਥੀਆਂ ਨੂੰ ਭਾਈ ਮਤੀ ਦਾਸ ਨੂੰ ਫਟਿਆਂ ਦੇ ਵਿੱਚ ਮੰਨ ਕੇ ਉਹਨਾਂ ਦੇ ਸਿਰ ਤੇ ਆਰਾ ਚਲਾ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਭਾਈ ਦਿਆਲੇ ਨੂੰ ਉਬਲਦੀ ਦੇਗ ਵਿੱਚ ਉਬਾਲ ਦਿੱਤਾ ਗਿਆ ਭਾਈ ਸਤੀ ਦਾਸ ਨੂੰ ਰੂਹ ਵਿੱਚ ਲਪੇਟ ਕੇ ਜਿੰਦਾ ਜਲਾ ਦਿੱਤਾ ਗਿਆ ਤੇ ਵਾਰੀ ਆ ਗਈ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਦੀ ਲੈ ਆ ਉਹਨਾਂ ਨੂੰ ਚਾਨਣੀ ਚੌਕ ਵਿੱਚ ਕਿੰਨਾ ਕਹਿਰ ਤੇ ਤਸ਼ੱਦਦ ਇਹ ਗੱਲ ਚੇਤੇ ਰੱਖਿਓ ਅਸੀਂ ਤੇ ਉਹਨਾਂ ਦੀ ਸ਼ਹੀਦੀ ਦੀ ਗੱਲ ਕਰਦੇ ਵੀ ਲਿਆ ਕੇ ਚੌਣਨ ਚਾਨਣੀ ਚੌਕ ਵਿੱਚ ਤੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗੱਲ ਇੰਨੀ ਨਹੀਂ ਹੋਈ ਗੁਰੂ ਤੇ ਬਹਾਦਰ ਮਹਾਰਾਜ ਨੂੰ ਸ਼ੀਤ ਕਰਨ ਤੋਂ ਪਹਿਲਾਂ ਜਿੰਨਾ ਉਹ ਤਸ਼ੱਦਦ ਕਹਿਰ ਕਰ ਸਕਦੇ ਸੀ ਨਾ ਕਈ ਦਿਨ ਮਹਾਰਾਜ ਨੂੰ ਭੁੱਖਿਆ ਰੱਖ ਰੱਖ ਕੇ ਉਹਨਾਂ ਨੇ ਸਜ਼ਾਵਾਂ ਦਿੱਤੀਆਂ ਉਹ ਸੋਲੀਆਂ ਦੀਆਂ ਕਾਰੀਆਂ ਦੀਆਂ ਰਿਪੋਰਟਾਂ ਉੱਤੇ ਲਿਖਿਆ ਮਿਲਦਾ ਹੈ ਕਿ ਗੁਰੂ ਤੇਗ ਬਹਾਦਰ ਮਹਾਰਾਜ ਦੇ ਜਿਸਮ ਉੱਤੇ ਇੱਕ ਪੋਟੇ ਜਿੰਨਾ ਵੀ ਥਾਂ ਨਹੀਂ ਸੀ ਜਿੱਥੋਂ ਖੂਨ ਨਹੀਂ ਸੀ ਸਿਮਰਿਆ ਅਦਾਲਤ ਲਗਾ ਕੇ ਫੈਸਲਾ ਸੁਣਾ ਦਿੱਤਾ ਕਿ ਜੇ ਇਹਨਾ ਹਿੰਦੂਆਂ ਦੀ ਹਮਾਇਤ ਛੱਡ ਕੇ ਮੁਸਲਮਾਨ ਬਣ ਜਾਓ ਤੇ ਵੱਜ ਜਾਓਗੇ ਵਰਨਾ ਮਾਰ ਦਿੱਤੇ ਜਾਓਗੇ ਸਤਿਗੁਰੂ ਕਹਿਣ ਲੱਗੇ ਪੀ ਮਾਰ ਦੇਣਾ ਤੇ ਕੋਈ ਸਜ਼ਾ ਨਹੀਂ ਮਰਦੇ ਸਾਰੇ ਜਾਣਾ ਨਾ ਔਰਮ ਦੇਵ ਨੇ ਰਹਿਣਾ ਨਾ ਕਾਜੀ ਨੇ ਰਹਿਣਾ ਨਾ ਜਲਾਦ ਨੇ ਰਹਿਣਾ ਪੀ ਮਾਰ ਦੇਣਾ ਤੇ ਕੋਈ ਸਜ਼ਾ ਨਹੀਂ ਹੋਰ ਗੱਲ ਕਰੋ ਉਹਨਾ ਖਾਉਣੇ ਪਤਾ ਲੱਗ ਜੇਗਾ ਸਜ਼ਾ ਹੈ ਕਿ ਨਹੀਂ ਬੁਲਾ ਲਿਆ ਉਹਨਾ ਇੱਕ ਜਲਾਦ ਜਿਹੜਾ ਸਮਾਣੇ ਦੇ ਰਹਿਣ ਵਾਲਾ ਸੀ ਜਲਾਲਉਦੀਨ ਉਸ ਦਾ ਨਾਂ ਸੀ ਜਵਾਨ ਬੜਾ ਸੀ ਵਾਹਿਗੁਰੂ ਤੇ ਜਲਾਦ ਉਸ ਬੰਦੇ ਨੂੰ ਬਣਾਇਆ ਜਾਂਦਾ ਸੀ ਜਿਹਦੇ ਮਨ ਦੇ ਵਿੱਚ ਜਰਾ ਜਿੰਨਾ ਵੀ ਰਹਿਮ ਨਾ ਹੋਵੇ ਹਾਂ ਹਾਂ ਤਲਵਾਰ ਪਕੜ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਹਮਣੇ ਆ ਗਿਆ ਤੇ ਘੁਮਾ ਕੇ ਕਹਿਣ ਲੱਗਾ ਤੇਗ ਮਹਾਂਦਰ ਬਾਦਰ ਤੁਸੀਂ ਨਹੀਂ ਤੇਗ ਬਾਦਰ ਹੋ ਹੁੰਦਾ ਜੇ ਤੇ ਹੱਥ ਵਿੱਚ ਤੇਗ ਹੋਵੇ ਗੁਰੂ ਤੇਗ ਬਾਦਰ ਬਾਦਸ਼ਾਹ ਕਹਿਣ ਲੱਗੇ ਨਹੀਂ ਨਹੀਂ ਜਲਾਲਉਦੀਨ ਤੇਰੇ ਹੱਥ ਵਿੱਚ ਲਈ ਤੇਗ ਮੇਰੀ ਸਾਰ ਰਗ ਤੇ ਚੱਲੇਗੀ ਪਰ ਇਹਦਾ ਵਾਰਿਸ ਔਰਨਜੀਬ ਦੀ ਸਾਰ ਰਗ ਤੇ ਹੋਏਗਾ ਆਹ ਆਹ ਇਹ ਮੇਰੀ ਕਰਾਮਾਤ ਹੋਏਗੀ ਇਹ ਮੇਰੀ ਕਰਾਮਾਤ ਦਾ ਜਾਦੂ ਹੋਏਗਾ ਮੇਰੇ ਖੂਨ ਦੀ ਗੰਗਾ ਵਿੱਚ ਰੁੜ ਜਾਏਗਾ ਅਬੂ ਯਫਰ ਮਹੀਉਦੀਨ ਔਰng ਦੇਵ ਦਾ ਤਖਤ ਔਰ ਤਾਜ ਉਹਨੂੰ ਕਹਿ ਦਿਓ ਜੇ ਸੰਭਾਲ ਸਕਦਾ ਤੇ ਸੰਭਾਲ ਲੈ ਝਗੜਾ ਵਧਦਾ ਗਿਆ ਸ਼ਾਮਾਂ ਦਾ ਸਮਾਂ ਸੀ ਸੂਰਜ ਡੁੱਬਣ ਵਾਲਾ ਸੀ ਜਲਾਦ ਨੇ ਤਲਵਾਰ ਖਿੱਚ ਕੇ ਚੁੱਕੀ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਐਉਂ ਵੇਖਿਆ ਬਾਹਰ ਕਾਜੀ ਨੇ ਪੁੱਛਿਆ ਦੇਖ ਭਦਰ ਕੋਈ ਕਿਸੇ ਨਾਲ ਗੱਲ ਕਰਨੀ ਦੇ ਉਹਨਾਂ ਆਖਿਆ ਨਹੀਂ ਸੈਫੁਦੀਨ ਆਖਿਆ ਆਖਰੀ ਵਗਦੇ ਬਦਲ ਜਾਓ ਬੱਜ ਜਾਓਗੇ ਸਤਿਗੁਰੂ ਕਹਿਣ ਲੱਗੇ ਜੋ ਤੁਸੀਂ ਜ਼ੁਲਮ ਕਰਨਾ ਚਾਹੋ ਕਰ ਸਕਦੇ ਜੇ ਮੈਂ ਆਪਣਾ ਕਦੇ ਧਰਮ ਤਬਦੀਲ ਨਹੀਂ ਕਰੂੰਗਾ ਉਹਨੇ ਆਖਿਆ ਜੇ ਸਰਕਾਰ ਦੀ ਗੱਲ ਨਹੀਂ ਨਾ ਮੰਨੋਗੇ ਤੇ ਇਹ ਸਿਰ ਲੈ ਕੇ ਮੁੜ ਕੇ ਨੰਦਪੁਰ ਨਹੀਂ ਜਾਓਗੇ ਜਦੋਂ ਨੇ ਗੱਲ ਆਖੀ ਤੇ ਮਹਾਰਾਜ ਹੱਸ ਪਏ ਤੇ ਬਾਹਰ ਖਲੋਤੇ ਲੋਕਾਂ ਵੱਲੋਂ ਉਹਨਾਂ ਨੇ ਵੇਖਿਆ ਇੱਕ ਭੀੜ ਵਿੱਚ ਇੱਕ ਬੰਦੇ ਦੀਆਂ ਨਜ਼ਰਾਂ ਵਿੱਚ ਨਜ਼ਰ ਜਰੂਰ ਤੇਗ ਭਾਦਰ ਸਾਹਿਬ ਦੀ ਪੈ ਗਈ ਨਜ਼ਰ ਗੱਟ ਕੇ ਸਤਗੁਰ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਓਏ ਕਾਜੀ ਕੀ ਆਖਿਆਈ ਉਹਨੇ ਆਖਿਆ ਜੀ ਗੱਲ ਨਹੀਂ ਮੰਨੋਗੇ ਤੇ ਸਿਰ ਲੈ ਕੇ ਅਨੰਦਪੁਰ ਨਹੀਂ ਜਾਓਗੇ ਹਾ ਹਾ ਮਾਰਨ ਕਹਿ ਲੱਗੇ ਫਿਰ ਹੁਣ ਜਿੰਨਾ ਟੱਡ ਕੋ ਜੋਰ ਲੱਗਦਾ ਲਾ ਲੋ ਹਾਂ ਮੇਰਾ ਸਿਰ ਨਨਦਪੁਰ ਜਾਏਗਾ ਹੀ ਜਾਏਗਾ ਵਾਹਿਗੁਰੂ ਇਹ ਗੱਲਾਂ ਨਾ ਪੀੜ ਵਿੱਚ ਖਲੋਤੇ ਉਸ ਬੰਦੇ ਦੇ ਨਾਲ ਕਰ ਦਿੱਤੀ ਗੱਲਾਂ ਬੋਲ ਕੇ ਵੀ ਹੁੰਦੀਆਂ ਗੱਲਾਂ ਤਸਵੀਰਾਂ ਬਣਾ ਕੇ ਵੀ ਹੁੰਦੀਆਂ ਤੇ ਕੁਝ ਗੱਲਾਂ ਨਜ਼ਰਾਂ ਦੇ ਨਾਲ ਵੀ ਹੁੰਦੀਆਂ ਨਜ਼ਰਾਂ ਦੇ ਨਾਲ ਗੱਲ ਕਰਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਪੂਰੀ ਸਰਕਾਰ ਨੂੰ ਲਲਕਾਰ ਲਿਆ ਇਧਰ ਜਲਾਦ ਨੇ ਤਲਵਾਰ ਚੁੱਕੀ ਆ ਤੂੰ ਦੇਖ ਬਹਾਦਰ ਮਹਾਰਾਜ ਸ਼ਹੀਦ ਹੋ ਗਏ ਤੇ ਅੰਤਰ ਧਿਆਨ ਹੋ ਕੇ ਗੋਬਨਰਾਏ ਨੇ ਸ੍ਰੀ ਆਨੰਦਪੁਰ ਸਾਹਿਬ ਵੇਖ ਲਿਆ ਕਿ ਪਿਤਾ ਸਤਿਗੁਰੂ ਜੀ ਇੱਕ ਬੜਾ ਰਹਿਮ ਕਰ ਗਿਆ ਇੱਕ ਬੜਾ ਤਰਸ ਕਰ ਗਿਆ ਤੇ ਬਾਣੀ ਉਚਾਰਨ ਕੀਤੀ ਠੀਕਰ ਫੋਰ ਦਲੀਸ ਸਰਾ ਪ੍ਰਭੂ ਪੁਰਖੀ ਆਪਿਆ ਨਾ ਤੇਹ ਮਹਤਰ ਸੀ ਕਰਿਆ ਕਰੀ ਨੱਕ ਨੂਆ ਨਾ ਏ ਪਿਤਾ ਸਤਗੁਰੂ ਜੀ ਤੁਹਾਡੇ ਚਿੱਟਾ ਵੱਡਾ ਕੋਈ ਕਰਮ ਵਲੀ ਪੀਰ ਪਕੰਬਰ ਔਲੀਆ ਕਰ ਨਾ ਸਕਿਆ ਮਹਾਰਾਜ ਇੱਕ ਵੱਡਾ ਤਰਸ ਕਰਕੇ ਜੇ ਹਿੰਦੂਆਂ ਦਾ ਧਰਮ ਬਚਾ ਕੇ ਆਪ ਲੋਕ ਛੱਡ ਕੇ ਪਰਲੋਕ ਵਿੱਚ ਚਲੇਗੇ ਰੱਬ ਨੂੰ ਮਹਿਣਾ ਨਹੀਂ ਮਾਰਿਆ ਪੀਜੇ ਤੇ ਮੈਂ ਕੱਲ ਗੱਦੀ ਤੇ ਬੈਠਾਂ ਤੇ ਕੀ ਕੀਤਾ ਜੀ ਆਹ ਆਂਦੇ ਦਿੱਲੀ ਦੀਆਂ ਸੜਕਾਂ ਉੱਤੇ ਤਾਜਾ ਚੂਨਾ ਪਿਆ ਸੀ ਬੜੇ ਜ਼ੋਰ ਦੇ ਨਾਲ ਹਵਾ ਚੱਲੀ ਉਹ ਸਿੱਖ ਜਿਹੜਾ ਗੁਰੂ ਦੇਖ ਭਾਤ ਦਾ ਜਿਹੜੀਆਂ ਨਜ਼ਰਾਂ ਵਿੱਚ ਨਜ਼ਰ ਪਾ ਕੇ ਮਰਨੇ ਸਮਝ ਆਇਆ ਸੀ ਉਹ ਵੇਖ ਰਿਹਾ ਸੀ ਆਂਦੇ ਉਸ ਸਰੇ ਦੇ ਕਰਮਚਾਰੀ ਵੀ ਇਹ ਸਮਝ ਗਏ ਸੀ ਵੀ ਇਹ ਕੋ ਵੱਧ ਜੇੜਾ ਸਾਡੇ ਨਾਲ ਬੰਦਾ ਕੋਈ ਕਰ ਨਹੀਂ ਸਕਦਾ ਜਿਹੜਾ ਸਾਡੇ ਨਾਲ ਅੜੇਗਾ ਤੇ ਉਹਨਾਂ ਇੱਕ ਛੋਟਾ ਜਿਹਾ ਲਿਖ ਕੇ ਉੱਥੇ ਬੋਰਡ ਲਾਤਾ ਵੀ ਜਿਹੜਾ ਕੱਲ ਇਹਨਾਂ ਲਾਸ਼ਾਂ ਵੀ ਅਮੰਦਰਦੀ ਕਰੇਗਾ ਉਹਨੂੰ ਐਸੇ ਜਗ੍ਹਾ ਤੇ ਸਜਾਏ ਮੌਤ ਦਿੱਤੀ ਜਾਏਗੀ ਏ ਕਹਿ ਕਿ ਉਹਨਾਂ ਅਦਾਲਤ ਬਰਖਾਸ਼ਤ ਕਰ ਦਿੱਤੀ ਅਦਾਲਤ ਬਰਖਾਸ਼ਤ ਹੁੰਦਿਆਂ ਹੀ ਉਹ ਸਿੱਖ ਜਿਹੜਾ ਵੇਖ ਰਿਆ ਸੀ ਉਹਨੇ ਗੁਰੂ ਤੇਗ ਬਹਾਦਰ ਮਰਦਾ ਸਿਰ ਚੁੱਕ ਲਿਆ ਇਹ ਮਦਦ ਉਹਦੀ ਅਕਾਲ ਨੇ ਕੀਤੀ ਤੁਰਿਆ ਜਾ ਰਿਹਾ ਭੀੜ ਦੇ ਵਿੱਚ ਗੁਰੂ ਮਰਦਾ ਸੀਸ ਲੈ ਕੇ ਇਹਦੇ ਨਾਲ ਇੱਕ ਸਿੱਖ ਮੋਢੇ ਨਾਲ ਮੋਢਾ ਹੋਰ ਲਾ ਕੇ ਤੁਰਿਆ ਜਾ ਰਿਹਾ ਉਹਦਾ ਨਾਂ ਸੀ ਭਾਈ ਉਹਦਾ ਏ ਦਿੱਲੀ ਦੇ ਪੁਰਾਣੇ ਬਾਜ਼ਾਰ ਵਿੱਚ ਚਲੇ ਗਏ ਜਿਹਦਾ ਨਾਮ ਦਿਲਵਾਲੀ ਦਰਵਾਜ਼ਾ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਉੱਥੇ ਚਰਨ ਪੈ ਤੇ 2.5 ਮਹੀਨੇ ਦੇ ਕਰੀਬ ਉੱਥੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਵੀ ਠਹਿਰੇ ਇਹਨੂੰ ਭਾਈ ਕਲਿਆਣੇ ਦੀ ਧਰਮਸਾਲਾ ਕਿਹਾ ਗਿਆ ਆਂਦੇ ਇੱਥੇ ਜਾ ਕੇ ਇਹਨਾਂ ਨੇ ਗੁਰੂ ਮਹਾਰਾਜ ਦਾ ਸੀਸ ਰੱਖ ਦਿੱਤਾ ਤੇ 4-5 ਗਿਣਤੀ ਦੇ ਸਿੱਖ ਇਕੱਠੇ ਹੋ ਗਏ ਆ ਇਦਾਂ ਉਸ ਗੱਲ ਦਾ ਰੌਲਾ ਪੈ ਗਿਆ ਕਿ ਕੋਈ ਗੁਰੂ ਤੇਗ ਬਹਾਦਰ ਦਾ ਸੀਸ ਚੁੱਕ ਕੇ ਸਿੱਖ ਲੈ ਗਿਆ ਤੇ ਉਹ ਸਮਝ ਗਏ ਭਈ ਜਿੰਨੇ ਸੀਸ ਚੁੱਕਿਆ ਉਹਨੇ ਅਨੰਦਪੁਰ ਜਾਣੇ ਜਾਣਾ ਉਹਨਾਂ ਦਿੱਲੀ ਦੇ ਦਿੱਲੀ ਤੋਂ ਜਿਹੜੇ ਅਨੰਦਪੁਰ ਨੂੰ ਜਾਣ ਵਾਲੇ ਰਾਹ ਸੀ ਸਾਰੇ ਦੇ ਸਾਰੇ ਬੰਦ ਕਰ ਦਿੱਤੇ ਲਾ ਕੇ ਲਾ ਕੇ ਕੋਲ ਸਵਾਰ ਪੁਲਿਸ ਜਿਹੜੀ ਆ ਉਹ ਲੱਪਣ ਤੁਰ ਪਿਆ ਇਦਾਂ ਉਹ ਭਾਈ ਜੈਤਾਲ ਜਿਨੂੰ ਗੁਰੂ ਤੇਗ ਬਹਾਦਰ ਮਹਾਰਾਜ ਹੁਕਮ ਲਾ ਕੇ ਗਏ ਸੀ ਫਟਿਆ ਪ੍ਰਾਣਿਆ ਲੀਲਾ ਵਿੱਚ ਲਪੇਟਿਆ ਗੁਰੂ ਤੇਗ ਬਹਾਦਰ ਮਰਦਾ ਸੀਸ ਕਿਉਂਕਿ ਗਰੀਬ ਬਣਾ ਸੀ ਉਹਦੇ ਸਿੱਖ ਵਿੱਚ ਸਿੱਖਾਂ ਨੇ ਉਹਦੇ ਹੱਕ ਵਿੱਚ ਸਿੱਖਾਂ ਨੇ ਅਰਦਾਸ ਕਰ ਦਿੱਤੀ ਗੁਰੂ ਕੇ ਸਿੱਖੋ ਬੰਦਾ ਹਾਰਦਾ ਹੀ ਉਦੋਂ ਆ ਜਦੋਂ ਆਂਦਾ ਮੈਂ ਆਪਣੇ ਬਲ ਦੇ ਨਾਲ ਸਭ ਕੁਝ ਕਰ ਰਿਆਂ ਇਸ ਬਾਣੀ ਦੇ ਰਚਨਹਾਰ ਇਸ ਬਾਣੀ ਦੇ ਸੰਪਾਦਕ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਕਿਸੇ ਨੇ ਪੁੱਛਿਆ ਮਹਾਰਾਜ ਇਹ ਬਾਣੀ ਤੁਸੀਂ ਰਚੀ ਆ ਉਹਨਾਂ ਆਖਿਓ ਮੈਂ ਤੇ ਬੋਲਣਾ ਨਹੀਂ ਜਾਣਦਾ ਤੁਸੀਂ ਕੀ ਪੁੱਛਦੇ ਜੀ ਹਾਂ ਆਪੋ ਬੋਲਣਾ ਜਾਣਦਾ ਮੈਂ ਕਿਹਾ ਹਾਂ ਕਿਹਾ ਸਭ ਹੁਕਮਾਇ ਜੀਓ ਹੁਕਮਾਇ ਜੀਓ ਜੋ ਮੇਰਾ ਅਕਾਲ ਪੁਰਖ ਮੈਨੂੰ ਬੁਲਾ ਰਿਹਾ ਮੈਂ ਉਹ ਬੋਲ ਰਿਹਾ ਆਪੋ ਕੁਝ ਨਹੀਂ ਬੋਲ ਰਿਹਾ ਬੰਦਾ ਹਾਰਦਾ ਏ ਉਦੋਂ ਜਦੋਂ ਆਂਦਾ ਮੈਂ ਆਪਣੇ ਬਲ ਦੇ ਨਾਲ ਸਭ ਕੁਝ ਕਰ ਰਿਆ। ਉਹ ਭਾਈ ਜਿੰਦਾ ਜਿਹਨੂੰ ਗੁਰੂ ਤੇਗ ਬਹਾਦਰ ਮਹਾਰਾਜ ਹੁਕਮ ਲਾ ਕੇ ਗਿਆ। ਵਾਹਿਗੁਰੂ। ਇਧਰ ਤੁਰ ਲੱਗਾ ਗੁਰੂ ਮਹਾਰਾਜ ਦਾ ਸੀਸ ਚੁੱਕ ਕੇ ਤੇ ਪੈਰਾਂ ਵਿੱਚੋਂ ਜੋੜਾ ਲਾਤਾ। ਆਹ ਹਾਂ। ਜੇ ਪੈਰਾਂ ਵਿੱਚ ਜੋੜਾ ਰੱਖਣ ਬਾਅਦ ਤੇ ਗੁਰੂ ਦੇ ਸੀਸ ਦਾ ਅਤਬ ਨਹੀਂ ਰਹੇਗਾ। ਵਾਹਿਗੁਰੂ। ਸਿੱਖੋ ਸ਼ਰਧਾ ਬੜੀ ਪਿਆਰੀ ਚੀਜ਼ ਹੈ। ਆਹ ਹਾਂ। ਜੇ ਸ਼ਰਧਾ ਨਾ ਨਾ ਹੋਵੇ। ਗਿਆਨ ਮੇਰਾ ਹੰਕਾਰ ਬਣ ਜਾਂਦਾ ਜੀ ਹਾਂ ਤੇ ਤੇ ਗਿਆਨ ਹੋਵੇ ਕੱਲੀ ਸ਼ਰਧਾ ਹੋਵੇ ਫਿਰ ਵੀ ਬੰਦਾ ਖੂ ਖਾਤੇ ਜਿ ਦਿਖਦਾ ਜੀ ਵਾਹ ਵਾਹ ਉਹ ਬੜਾ ਭਾਰੀ ਸ਼ਰਧਾਵਾਨ ਤੇ ਬੜਾ ਗਿਆਨਵਾਨ ਸੀ ਤੁਰ ਲੱਗਾ ਗੁਰੂ ਦਾ ਸੀਸ ਲੈ ਕੇ ਪੈਰਾ ਵਿੱਚੋਂ ਜੋੜਾ ਲਾਤਾ ਹੁਣ ਦਿੱਲੀ ਦੇ ਰਸਤੇ ਜਿਹੜੇ ਆ ਅਨੰਦਪੁਰ ਤੋਂ ਮਨਨਪੁਰ ਨੂੰ ਜਾਣ ਵਾਲਿਓ ਸਾਰੇ ਪੁਲਿਸ ਨੇ ਰੋਕੇ ਆ ਅਕਲ ਲੈਣਗੇ ਉਹ ਸਿੱਖ ਨੂੰ ਜਿਹੜਾ ਅਨੰਦਪੁਰ ਨੂੰ ਗੁਰੂ ਦਾ ਸੀਸ ਲੈ ਕੇ ਤੁਰਿਆ ਜਾ ਰਿਹਾ ਹੋਵੇਗਾ ਗੁਰੂ ਕੇ ਸਿੱਖੋ ਜਿਹਨੂੰ ਅਸੀਂ ਡਾਂਡੇ ਮਿੰਡੇ ਆਂ ਨੇ ਨਾ ਫਿਰ ਭਾਈ ਜੀਤੇ ਨੇ ਉਹ ਰਸਤਾ ਫੜ ਲਿਆ ਜਿਸ ਰਸਤੇ ਤੋਂ ਕੋਈ ਕਦੇ ਨੰਗੇ ਆਵੇ ਜਿਹੜਾ ਨਵਾਂ ਰਸਤਾ ਉਹਨੂੰ ਡਾਂਡੇ ਮਿੰਡੇ ਕਿਹਾ ਜਾਂਦਾ ਪੰਜਾਬੀ ਵਿੱਚ ਉਹ ਭਾਈ ਜੀਤਾ ਉਹਦਾ ਤੈਂਦਾ ਕਿੱਡਾ ਵਿਸ਼ਵਾਸ ਹੈ ਰਾਸਤਾ ਕਿੱਦਾ ਵਿਖੜਾ ਹੈ ਜਿੰਨੇ ਗੋਬਿੰਦ ਰਾਏ ਦੇ ਕੋਲ ਪਹੁੰਚਣਾ ਕਿੱਥੇ ਦਿੱਲੀ ਤੇ ਕਿੱਥੇ ਸ੍ਰੀ ਅਨੰਦਪੁਰ ਸਾਹਿਬ ਵਾਹ ਵਾਹ ਗੁਰੂ ਕੇ ਸਿੱਖੋ ਜੇ ਕੋਈ ਹਵਾ ਦੇ ਨਾਲ ਪੱਤਾ ਵੀ ਖੜਕਦਾ ਨਾ ਤੇ ਡਰ ਆਉਂਦਾ ਵੀ ਕੋਈ ਸਰਕਾਰੀ ਬੰਦਾ ਨਾ ਹੋਵੇ ਕਿਤੇ ਮੇਰਾ ਭੇਦ ਨਾ ਖੁੱਲ ਜੇ ਕਿਉਂਕਿ ਉਹਨੂੰ ਚੀਂ ਦੀ ਇਹੋ ਜੀ ਕੀਮਤੀ ਸੀ ਜਿਹੜੀ ਉਹ ਕਿਸੇ ਨੂੰ ਦੱਸਣ ਨਹੀਂ ਸੀ ਚਾਹੁੰਦਾ ਹਾਂ ਨੀਂਦ ਇਸ ਹਾਲਤ ਵਿੱਚ ਬੰਦੇ ਨੂੰ ਆਉਂਦੀ ਨਹੀਂ ਰੋਟੀ ਤੇ ਕਿਤੇ ਉਹ ਲੱਭਣੀ ਸੀ ਕਿਉਂਕਿ ਜੇ ਕਿਸੇ ਕੋ ਰੋਟੀ ਮੰਗਦਾ ਉਹਨੇ ਪੁੱਛਣਾ ਤੇਰੇ ਕੋਲ ਕੀ ਆ ਕਿਤੇ ਅੰਦਰਲੀ ਗੱਲ ਨਾ ਖੁੱਲ ਜੇ ਹਾਂ ਹਾਂ ਇਹ ਸਾਸਰੇ ਥੱਲੇ ਹੋਰ ਕਰ ਵੀ ਕੀ ਸਕਦਾ ਸੀ ਭਾਈ ਜੈਤਾ ਜਿਹਨੂੰ ਗੁਰੂ ਤੇਗ ਬਹਾਦਰ ਹੁਕਮ ਲਾ ਕੇ ਗਿਆ ਜਿੰਨੇ ਗੋਬਿੰਦ ਰਾਏ ਨੂੰ ਜਾ ਕੇ ਮਿਲਣਾ ਜਿਹੜਾ ਪੈਣਾ ਬੜਾ ਵਿਖਣਾ ਹੈ ਮੰਜ਼ਲ ਬੜੀ ਬਿਸ਼ਵਾਰ ਹੈ ਗੁਰੂ ਕੇ ਸਿੱਖੋ ਸਾਰਾ ਪੇਟ ਸੋਕੇ ਲੱਕ ਨਾਲ ਲੱਗਿਆ ਪਰ ਸਿਮਰਨ ਕਰਕੇ ਬੜਾ ਰਜਿਆ ਉਸ ਸੱਚ ਦੀ ਮੂਰਤ ਨੂੰ ਉਸ ਸਿਦਕ ਦੇ ਆਸ਼ਕ ਨੂੰ ਬੜੇ ਬੜੇ ਭਗਤ ਵੀ ਬੇਕੰਠ ਵਿੱਚੋਂ ਵੇਖਣ ਆਏ ਜਿਹੜੀ ਹੋਣੀ ਮਨੁੱਖ ਦਾ ਰਾਹ ਰੋਕਦੀ ਸੀ ਉਹ ਹੱਸ ਕੇ ਪਰੇ ਹੋ ਗਈ ਵਾ ਵਾ ਤੁਰਿਆ ਜਾ ਰਿਹਾ ਭਾਈ ਜੈਤਾ ਸਰੀਰ ਇਹ ਆਖਰ ਸਰੀਰ ਹੈ ਨਾ ਕਿੱਥੇ ਦਿੱਲੀ ਤੇ ਕਿੱਥੇ ਅਨੰਦਪੁਰ ਦਾ ਅੱਜ ਵਰਗੇ ਰਸਤੇ ਥੋੜੇ ਸੀ ਸਾਰੇ ਪੈਰ ਜਿਹੜੇ ਆ ਉਹਨਾਂ ਵਿੱਚੋਂ ਖੂਨ ਸਿੰਮ ਰਿਆ ਇੱਕ ਰੁੱਖ ਦਾ ਧਾਣਾ ਲਾ ਕੇ ਬਹਿ ਗਿਆ ਗੁਰੂ ਕੇ ਸਿੱਖੋ ਤੁਰ ਲੱਗਾ ਕੋਈ ਰਾਹੀ ਆਉਂਦਾ ਵੇਖਿਆ ਵਾਹ ਗੁਰੂ ਉਹਨੇ ਪੁੱਛਿਆ ਵੀ ਭਾਈ ਸਿੱਖਾ ਇਥੋਂ ਅਨੰਦਪੁਰ ਕਿੰਨੀ ਦੂਰ ਆ ਆਹ ਹਾ ਉਹਨੇ ਵੇਖਿਆ ਪਿੰਜਰ ਵਰਗਾ ਮਨੁੱਖਾ ਹਾਂ ਲੀਰਾ ਵਿੱਚ ਲਪੇਟੀ ਗੰਢਾ ਅਨੰਦਪੁਰ ਦਾ ਰਸਤਾ ਪੁੱਛ ਰਿਆ ਕੌਣ ਆ ਉਹਨੇ ਪੁੱਛਿਆ ਤੂੰ ਕੌਣ ਹੋਨੇ ਆਖੇ ਮੈਂ ਗੁਰੂ ਦਾ ਸਿੱਖ ਆ ਪਨੇ ਆਖਿਆ ਤੇਰੇ ਕੋਲ ਕੀ ਆ ਛੱਕ ਪਿਆ ਕੋਈ ਸਰਕਾਰੀ ਬੰਦਾ ਨਾ ਹੋਵੇ ਉਹਨੇ ਆਖਿਆ ਮੇਰੇ ਕੋ ਗੁਰੂ ਦੀ ਭੇਟਾ ਵਾ ਉਹਨੇ ਆਖਿਆ ਗਲਤ ਬਾਤ ਆ ਜੇ ਕੋ ਗੁਰੂ ਦੀ ਭੇਟਾ ਹੁੰਦੀ ਆ ਨਾ ਉਹ ਮਸੰਦਾਂ ਨੂੰ ਨਾਲ ਲੈ ਕੇ ਆਉਂਦੇ ਆ ਹਾਂ ਉਹ ਬੜਾ ਭਾਰੀ ਗਿਆਨਵਾਨ ਸੀ ਉਹਨੇ ਆਖਿਆ ਮਸੰਦਾਂ ਨੂੰ ਉਹ ਨਾਲ ਲੈ ਕੇ ਆਉਂਦੇ ਆ ਜਿਨ੍ਹਾਂ ਦੀ ਗੁਰੂ ਦੇ ਨਾਲ ਸਿੱਧੀ ਜਾਣ ਪਛਾਣ ਹੋਵੇ ਵਾਹ ਵਾਹ ਮੇਰੀ ਤੇ ਗੁਰੂ ਨਾਲ ਸਿੱਧੀ ਜਾਣ ਪਛਾਣ ਆ ਮੈਂ ਮਸੰਦਾਂ ਨੂੰ ਵੇਚ ਨਹੀਂ ਪਾਉਂਦਾ ਵਾਹ ਉਨੇ ਆਖਿਆ ਤੂੰ ਨਨਧਪੁਰ ਜਾਣਾ ਕੇ ਗੁਰੂ ਗੋਬਿੰਦ ਰਾਏ ਨੂੰ ਮਿਲਣਾ ਉਹਨੇ ਆਖਿਆ ਮੈਂ ਗੋਬਿੰਦ ਰਾਏ ਨੂੰ ਮਿਲਣਾ ਉਹਨੇ ਆਖਿਆ ਫੇ ਗੁਰੂ ਸਾਹਿਬ ਨਨਧਪੁਰ ਨਹੀਂ ਜਦੋਂ ਇਹ ਗੱਲ ਆਖੀ ਤੇ ਹੈਰਾਨ ਹੋ ਗਿਆ ਕਿ ਗੁਰੂ ਨੇ ਮੇਰਾ ਹੋਰ ਇਮਤਿਹਾਨ ਕਰਨਾ ਕਰਤਾ ਮੈਂ ਤੇ ਹੁਣ ਇਸ ਤੋਂ ਵੱਧ ਤੁਰ ਨਹੀਂ ਸਕਣਾ ਚਲ ਜਿੰਨੇ ਇੱਕ ਸਾਵਾ ਜਿੰਨੇ ਇੱਕ ਮੈਂ ਕਦਮ ਪੁੱਟ ਸਕਦਾ ਜਿੰਨੇ ਕੋ ਪਟਾਉਂਦਾ ਉਹ ਤੇ ਪੁੱਟੂਗਾ ਜਦੋਂ ਸਵਾਸਾਂ ਦੀ ਪੂੰਜੀ ਨੋਕੀ ਫਿਰ ਉਹ ਜਾਣੇ ਉਹਦਾ ਕੰਮ ਜਾਣੇ ਵਾਹਿਗੁਰੂ ਗੁਰੂ ਕੇ ਸਿੱਖੋ ਫਿਰ ਪੁੱਛਿਆ ਭੀ ਗੋਬਿੰਦ ਰਾਏ ਕਿ ਹੈ ਕਿਥੇ ਆਉਨੇ ਆਖਿਆ ਸਾਹਮਣੇ ਕੀਮਤ ਬਰਸਾਵਾ ਜਦੋਂ ਸੀ ਨੰਦਪੁਰ ਸਾਹਿਬ ਤੋਂ ਦਿੱਲੀ ਨੂੰ ਤੁਰਦੇ ਆ ਨਾ ਸੱਤ ਪੋ ਪੈਂਦਾ ਜਦੋਂ ਕਰਕੇ ਆ ਜੇ ਤੇ ਫਿਰ ਸ੍ਰੀ ਕੀਰਤਪੁਰ ਸਾਹਿਬ ਆ ਜਾਂਦਾ ਆ ਹਾਂ ਹਾਂ ਇਹ ਗੱਲ ਨੂੰ ਕੋਈ ਜਾਣ ਨਹੀਂ ਸਕਿਆ ਮਹਾਰਾਜ ਉਹਦੀ ਸੱਚੀ ਸ਼ਰਧਾ ਵੇਖ ਕੇ ਉਹਦੀ ਨਿਮਰਤਾ ਵੇਖ ਕੇ ਆਪਣੇ ਸਿੱਖ ਦਾ ਸਤ ਮੀਲ ਪੈਂਡਾ ਘਟਾ ਦਿੱਤਾ ਵਾਹਿਗੁਰੂ ਵਾਹਿਗੁਰੂ ਅੱਗੇ ਉਹ ਲੈਣ ਆ ਗਿਆ ਜੋ ਆਪਣੀ ਹਉਮੈ ਨਾਲ ਤੁਰਿਆ ਜਾਂਦਾ ਤੇ ਸ਼ੈਤ ਮਾਰਾ ਆਨੰਦਪੁਰ ਤੋਂ ਸਤ ਕੋ ਪਰਾ ਚਲੇ ਜਾਂਦਾ ਪਰ ਉਹਦੀ ਨਿਮਰਤਾ ਉਹਦੀ ਸ਼ਰਧਾ ਵੇਖ ਕੇ ਮਹਾਰਾਜ ਸਤ ਮੀਲ ਸਿੱਖ ਦਾ ਪੈਂਡਾ ਘਟਾ ਦਤਾ ਉਹਨੇ ਆਖਿਆ ਉਹ ਸਾਹਮਣੇ ਸੰਗਤ ਸੱਚ ਕੇ ਬੈਠੀ ਤੇ ਮਹਾਰਾਜ ਤਖਤ ਤੇ ਬੈਠੇ ਜਦੋਂ ਕਿਸੇ ਨੂੰ ਪਤਾ ਲੱਗਦੇ ਪੀ ਮੇਰਾ ਪਿੰਡ ਸਾਹਮਣੇ ਆ ਗਿਆ ਉਹਦਾ ਫਿਰ ਸਾਰੇ ਦਾ ਸਾਵਾ ਥਕੇਵਾ ਲੈ ਜਾਂਦਾ ਉੱਠਿਆ ਭਾਈ ਜੇਤਾ ਉਦਮ ਕਰਕੇ ਮਹਾਰਾਜ ਗੁਰੂ ਨਾਨਕ ਸਾਹਿਬ ਦੀ ਗੱਦੀ ਦੀਆਂ ਜ਼ਿੰਮੇਵਾਰੀਆਂ ਸੰਭਾਲੀਆਂ ਸੀ ਇਹ ਬੜੀ ਬੜੀ ਦੂਰ ਤੋਂ ਸਿੱਖ ਪਟਾਵਾਂ ਲੈ ਕੇ ਗੁਰੂ ਮਹਾਰਾਜ ਦੇ ਦਰਬਾਰ ਵਿੱਚ ਪਹੁੰਚਦੇ ਸਨ ਛੋਟੀ ਜੀ ਗੰਢ ਵਾਲਾ ਇਹ ਵੀ ਦਰਵਾਜੇ ਤੇ ਪਹੁੰਚ ਗਿਆ ਇਸ ਤੋਂ ਖਸਤਾ ਤੇ ਮਾੜੀ ਹਾਲਤ ਹੋਰ ਕਿਸੇ ਦੀ ਨਹੀਂ ਸੀ ਫਟਿਆ ਪੁਰਾਣਾ ਚੋਲਾ ਪਹਿਰਾ ਤੋਂ ਨੰਗਾ ਪਹੁੰਚਿਆ ਦਰਵਾਜੇ ਤੇ ਦਰਬਾਨ ਨੂੰ ਕਹਿਣ ਲੱਗਾ ਮੈਂ ਅੰਦਰ ਜਾਣਾ ਅਨੇਖਿਆ ਤੂੰ ਕੌਣ ਆ ਮੈਂ ਗੁਰੂ ਦਾ ਸਿੱਖ ਹਾਂ ਉਹਨੇ ਆਖਿਆ ਜੇ ਅੱਜ ਦੇ ਕੱਲ ਦੇ ਖਲੋ ਤੇ ਇਹਨਾਂ ਦੀ ਵਾਰੀ ਨਹੀਂ ਆਈ ਤੂੰ ਐਡੀ ਸਿੱਧੇ ਇੱਕ ਤਰ੍ਹਾਂ ਚਲ ਜਾਏਗਾ ਹਾਂ ਹਾਂ ਉਹਨੇ ਆਖਿਆ ਮੈਂ ਜ਼ਿਆਦਾ ਝਿਰਠੇ ਨਹੀਂ ਸਕਣਾ ਮੇਰੀ ਜਾ ਕੇ ਗੁਰੂ ਨੂੰ ਗੱਲ ਦੱਸਦੇ ਹੋ ਵਾਹਿਗੁਰੂ ਉਹਨੇ ਆਖਿਆ ਬਿਲਕੁਲ ਨਹੀਂ ਜਾ ਸਕਦਾ ਉਹਨੇ ਆਖਿਆ ਮੈਂ ਤੇਰੀ ਗੱਲ ਨਹੀਂ ਸੁਣੀ ਤੂੰ ਮੇਰੀ ਗੱਲ ਜਾ ਕੇ ਗੁਰੂ ਨੂੰ ਸੁਣਾ ਦੇ ਵਾਹਿਗੁਰੂ ਉਧਰ ਅੰਤ ਨੂੰ ਧਿਆਨ ਹੋ ਕੇ ਗੁਰੂ ਕਲਗੀਧਰ ਪਾਤਸ਼ਾਹ ਨੇ ਵੇਖ ਲਿਆ ਵੀ ਸਾਨੂੰ ਮਿਲਣ ਵਾਲਾ ਕੋਈ ਦਰਵਾਜ਼ੇ ਤੇ ਆ ਗਿਆ ਵਾਹਿਗੁਰੂ ਤੇ ਮਹਾਰਾਜ ਉੱਠ ਕੇ ਖਲੋ ਗਿਆ ਆਹਾ ਇੱਕ ਬਾਰੋਂ ਸੇਵਾਦਾਰ ਅੰਦਰ ਗੁਰੂ ਸਾਹਿਬ ਵੱਲੋਂ ਆ ਰਿਹਾ ਇੱਕ ਸੇਵਾਦਾਰ ਬਾਹਰ ਨੂੰ ਜਾ ਰਿਹਾ ਜਿਹੜਾ ਆਉਣ ਵਾਲਾ ਸੇਵਾਦਾਰੋ ਗੁਰੂ ਸਾਹਿਬ ਨੂੰ ਕੀ ਬਚਨ ਕਹਿ ਰਿਹਾ ਬਈ ਭਾਈ ਜੇਤਾ ਦਰਵਾਜੇ ਤੇ ਬਿਲਕੁਲ ਬਿਉਸ਼ ਤੇ ਆ ਹ ਉਹ ਗੰਢ ਆਪਣੀ ਛਾਤੀ ਨਾਲ ਲਾਈ ਆ ਕੁੱਟ ਕੇ ਵਾਹਿਗੁਰੂ ਦਰਬਾਰ ਨੂੰ ਐਉ ਲੱਗਾ ਜਿਦ ਤਰਾ ਕੋਈ ਬੰਦਾ ਮਰ ਗਿਆ ਹੋਵੇ ਹ ਸੇਵਾਦਾਰ ਨੇ ਕੰਨ ਵਿੱਚ ਉਹ ਦਿਆਖਿਆ ਤੇ ਤੈਨੂੰ ਗੁਰੂ ਨੇ ਬੁਲਾ ਲਿਆ ਆਹ ਆਹ ਤੈਨੂੰ ਗੁਰੂ ਨੂੰ ਮਿਲਣ ਦੀ ਵਾਰੀ ਆ ਗਈ ਹੈ ਜਦੋਂ ਕਿਸੇ ਵੀ ਗੁਰੂ ਨੂੰ ਮਿਲਣ ਦੀ ਵਾਰੀ ਆ ਜਾਏ ਉਹਦੇ ਵਿਚਰ ਜਾਣ ਕਿਉਂ ਨਾ ਪੈ ਜੇ ਆਹ ਆਹ ਉਤਮ ਕਰਕੇ ਉੱਠਿਆ ਸੇਵਾਦਾਰ ਨੇ ਆਖਿਆ ਆਹ ਭਾਰ ਮੈਨੂੰ ਆਪਣਾ ਚੁਕਾ ਲੈ ਉਹਨੇ ਆਖਿਆ ਨਹੀਂ ਮੇਰੇ ਗੁਰੂ ਨੇ ਮੈਨੂੰ ਕਿਸੇ ਦਾ ਭਾਰ ਚੁਕਣਾ ਸਿਖਾਇਆ ਮੈਂ ਆਪਣਾ ਕਪਾਰ ਕਿਸੇ ਨੂੰ ਨਹੀਂ ਚੁਕਾਉਣਾ ਛੱਡ ਦੇ ਮੇਰਾ ਰਸਤਾ ਉਧਰ ਪਿਆ ਲੜ ਖੜਾਉਂਦੇ ਪੈਰਾਂ ਨਾਲ ਉਧਰ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਤਖਤ ਉੱਠ ਕੇ ਖਲੋ ਗਿਆ ਤੇ ਕਹਰੇ ਜਿੰਨੂ ਅਸੀਂ ਉਡੀਕ ਰਹੇ ਸੌ ਪਹੁੰਚ ਗਿਆ ਆਹ ਵੇਖਣ ਵਾਲੇ ਜਿਹੜੇ ਲੋਕ ਮਹਾਰਾਜ ਦੇ ਦਰਬਾਰ ਸਨ ਉਹ ਵੀ ਸੋਚੀ ਪੈ ਗਏ ਵੀ ਮਹਾਰਾਜ ਉੱਠ ਕੇ ਕੋਈ ਧਨੀ ਬੰਦਾ ਆ ਰਿਹਾ ਕੋਈ ਬਾਦਸ਼ਾਹ ਆ ਰਿਹਾ ਜਿਹਦੀ ਉਡੀਕ ਵਿੱਚ ਖਲੋ ਗਿਆ ਜਦੋਂ ਭਾਈ ਜੈਤਾ ਦਰਮਿਆਨ ਪਹੁੰਚਿਆ ਤੇ ਸਤਿਗੁਰੂ ਮਹਾਰਾਜ ਤਖਤ ਤੋਂ ਥੱਲੇ ਉਤਰ ਗਏ ਆ ਲੋਕ ਵੇਖ ਕੇ ਹੈਰਾਨ ਸਨ ਵੀ ਮਹਾਰਾਜ ਇਹ ਏਦਾ ਅਦਮ ਇਸ ਬੰਦੇ ਦੀ ਭੇਟਾ ਦਾ ਕੀਤਾ ਹੈ ਕੀ ਲੈ ਕੇ ਆਇ ਲੀਰਾ ਚਲ ਬੇਟੀ ਗੰਦਾ ਆ ਹਾਂ ਹਾਂ ਭਾਈ ਜੈਤੇ ਨੇ ਆਖਿਆ ਮਹਾਰਾਜ ਤੇਰੇ ਦਰਬਾਰ ਦੀ ਮੇਰੇ ਕੋ ਭੇਟਾ ਵਾ ਤੇਰੇ ਦਰਬਾਰ ਚ ਬੜੀਆਂ ਬੜੀਆਂ ਵੱਡੀਆਂ ਜਾਤਾਂ ਵਾਲੇ ਛਾਹੂਕਾਰ ਆਏ ਆ ਮਹਾਰਾਜ ਵੇਖੋ ਕਿਤੇ ਤੁਹਾਡੇ ਨਾਲ ਇਹ ਨਾਰਾਜ਼ ਨਾ ਹੋ ਜਾਣਾ ਹਾਏ ਗੁਰੂ ਜੰਦੋਏ ਗਾਲਾ ਖਿੱਤੇ ਜਿਹੜੀ ਮਰਨੇ ਪਾਛਾ ਨੇ ਗਾਲਾ ਕਿਸੇ ਨੇ ਜਿੰਨ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ ਨਹੀਂ ਨਹੀਂ ਮੋਸੇ ਗਰੀਬ ਕਰੋੜ ਪਰੇ ਕਰੋੜ ਪਰੇ ਮਾਰੇ ਦੌੜ ਕੇ ਆਏ ਤੇ ਭਾਈ ਜੈਤੇ ਨੂੰ ਆਪਣੀ ਗਲਮਚੀਣੀ ਚ ਲੈ ਲਿਆ ਵਾਹ ਗਰੂਰ ਮਾਰੇ ਤਖਤੇ ਲਾ ਕੇ ਮਿਠਾ ਲਿਆ ਲੋਕ ਵੇਖ ਕੇ ਹੈਰਾਨ ਸਨ ਇਹ ਐਡਾ ਇਸ ਬੰਦੇ ਦੀ ਭੇਟਾ ਦਾ ਅਦਬ ਸਤਗੁਰ ਨੇ ਕੀਤਾ ਮਾਤਾ ਗੁਜਰੀ ਜੀ ਵੀ ਲਾਕੇ ਮੌਜੂਦ ਸਨ ਗੁਰੂ ਗੋਬਿੰਦ ਰਾਏ ਨੇ ਸ਼ਾਇਦ ਨਗਰਨਾ ਮਾਤਾ ਜੀ ਨਾਲ ਗੱਲ ਕਰ ਦਿੱਤੀ ਮਾਤਾ ਗੁਜਰੀ ਜੀ ਨੇ ਆਖਿਆ ਭਾਈ ਜੈਤਾ ਜੀ ਕੀ ਲੈ ਕੇ ਆਏ ਜੇ ਭਾਈ ਜੈਤੇ ਨੇ ਆਖਿਆ ਜਗਤ ਮਾਤਾ ਜੀ ਤੁਹਾਡੀ ਆਮਾਨਤ ਲੈ ਕੇ ਆਇਆ ਜਦੋਂ ਇਹ ਗੱਲ ਆਖੀ ਤੇ ਗੋਬਿੰਦ ਰਾਏ ਨੇ ਝੋਲੀ ਕਰ ਲਈ ਆਹ ਲੋਕ ਵੇਖ ਕੇ ਫਿਰ ਹੈਰਾਨ ਸਨ ਕਿ ਝੋਲੀ ਅੱਡ ਕੇ ਗੁਰੂ ਬੇਟਾ ਲੈ ਰਿਆ ਉੱਥੇ ਮੋੜਾ ਸ਼ਰਫੀਆਂ ਹੀਰੇ ਜਵਾਹਰਾਤ ਲੋਕ ਪੰਡਾ ਬਣ ਕੇ ਲਿਉਣ ਡਿਆ ਤੇ ਮਹਾਰਾਜ ਕਹਿੰਦੇ ਉਹ ਲੰਗਰ ਚ ਪਾ ਦਿਓ ਮਸੰਦਾਂ ਨੂੰ ਕਹਿੰਦੇ ਉਹ ਖਜ਼ਾਨੇ ਚ ਪਾ ਦਿਓ ਮਹਾਰਾਜ ਚੋਰੀ ਹਟ ਕੇ ਇਹਦੀ ਭੇਟਾ ਆਪ ਲੈਣ ਡਿਆ ਕੀ ਲੋੜ ਪੈ ਗਈ ਗੁਰੂ ਨੂੰ ਆਂਦੇ ਜਦੋਂ ਗੋਪਤਾਏ ਨੇ ਝੋਲੀ ਕੀਤੀ ਤੇ ਉਹ ਦਰਮਤਾ ਗੁਜਰੀ ਜੀ ਨੇ ਝੋਲੀ ਕਰ ਲਈ ਮਾਤਾ ਗੁਜਰੀ ਜੀ ਦੀ ਝੋਲੀ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਦਾ ਸਿਰ ਰੱਖਿਆ ਲੋਕ ਬੜੇ ਉਤਾਵਲੇ ਸਨ ਵੀ ਭਾਈ ਜੈਤਾ ਕੀ ਲੈ ਕੇ ਆਇਆ ਜਦੋਂ ਉਤਲੀ ਗੰਢ ਖੋਲੀ ਥਰੜੀ ਗੰਢ ਲਉ ਨਾ ਭਿੰਜੀ ਵੇਖੀ ਜਿਹੜੇ ਸਰਦਾਵਾਨ ਸਿੱਖ ਸੀ ਆਹ ਉਹ ਜਾਣ ਕੇ ਵੀ ਭਾਈ ਜੈਤਾ ਜੀ ਦਿੱਲੀੋਂ ਆਇਆ ਵਾਏ ਕੁਝ ਬੰਦੇ ਦਲੇਰ ਵੀ ਹੁੰਦੇ ਪੁੱਛਣ ਲੱਗ ਪਏ ਮਹਾਰਾਜ ਇਹ ਕੀ ਲੈ ਕੇ ਆਇਆ ਸਤਿਗੁਰੂ ਕਹਿਣ ਲੱਗੇ ਖੈਰੋ ਮੈਂ ਤੁਹਾਨੂੰ ਦਿਖਾਉਣਾ ਮੈਂ ਗੁਰੂ ਨਾਨਕ ਮਹਾਰਾਜ ਦੀ ਗੱਦੀ ਦੀਆਂ ਜ਼ਿੰਮੇਵਾਰੀਆਂ ਸੰਭਾਲੀਆਂ ਨਾ ਹਾਂ ਹਾਂ ਤੇ ਤੁਸੀਂ ਮੇਰੇ ਵਾਸਤੇ ਤੋਹਫੇ ਲੈ ਕੇ ਹਾਜ਼ਰ ਹੋਏ ਜੇ ਇੱਕ ਤੋਹਫਾ ਮੈਨੂੰ ਹਿੰਦੁਸਤਾਨ ਦੇ ਸ਼ਕਸ਼ੀ ਬਾਦਸ਼ਾਹ ਨੇ ਵੀ ਭੇਜਿਆ ਵਾਏ ਇਹਨੂੰ ਹੁਕਮ ਤੇ ਰਜਾ ਆਂਦਿਆ ਹਾਂ ਹਾਂ ਇਹ ਨਹੀਂ ਆਖਿਆ ਵੀ ਮਹਾਰਾਜ ਜੀ ਤੈਨਾਂ ਕੱਲ ਗੱਦੀ ਤੇ ਬੈਠਾਂ ਤੇ ਇਹ ਕੀ ਕੀਤਾ ਇਹ ਹਾਂ ਜਦੋਂ ਉਹ ਵੀ ਰਜਾ ਵਿੱਚ ਰਹਿਣਾ ਸਿੱਖ ਲੀਏ ਨਾ ਫਿਰ ਜ਼ਿੰਦਗੀ 'ਚ ਕਦੇ ਕੋਈ ਟੋਟਾ ਨਹੀਂ ਆਉਂਦਾ ਤੇ ਕਿਸੇ ਵੀ ਦੁੱਖ ਦਾ ਸਾਹਮਣਾ ਜੇ ਕਰਨਾ ਪੈਂਦਾ ਭਾਈ ਜੈਤਾ ਜੀ ਜਦੋਂ ਇਹ ਘਟਨਾ ਵਾਪਰੀ ਸੀ ਕੋਈ ਦਿੱਲੀ ਵਿੱਚ ਸਿੱਖ ਹੋਰ ਨਹੀਂ ਸੀ ਜੀ ਮਹਾਰਾਜ ਸਿੱਖ ਤੇ ਬੜੇ ਸੀ ਪਰ ਪੇਸ਼ ਬਦਲਾ ਕੇ ਖਲੋਤੇ ਸੀ ਸਤਗੁਰ ਪਾਤਸ਼ਾਹ ਭਾਈ ਜੈਤੇ ਨੂੰ ਦਿੱਲੀ ਦਾ ਸਾਰਾ ਸੀਨ ਪੁੱਛ ਰਿਆ ਤੇ ਭਾਈ ਜੈਤਾ ਰੋ ਰੋ ਕੇ ਜਿਸ ਤਰ੍ਹਾਂ ਦਿੱਲੀ ਦੀ ਸਾਰੀ ਬਾਗਲਾ ਦੱਸ ਰਿਹਾ ਹੈ ਜੈਤਾ ਜੀ ਮੈਂ ਇਹੋ ਜਾਂ ਮਾਂ ਬੱਲੀ ਸਿੰਘ ਸਾਝੂnga ਜਿਹੜਾ ਆਪਣੇ ਆਪ ਸਪਾਉਣਾ ਚਾਹੇ ਪਰ ਸੁਭੇਗਾ ਨਹੀਂ ਉਹਦੇ ਚਿਹਰੇ ਤੇ ਸਿਆਈ ਵੀਰਤਾ ਨ ਰਟਹਿਤਾ ਉੱਚੇ ਆਤਮਾ ਦਾ اخلاق ਦੱਸੇਗਾ ਭਾਈ ਜੈਤਾ ਉਹ ਮੇਰੇ ਵਿੱਚ ਅਪੇਦ ਹੋਏਗਾ ਉਹਦੇ ਦਿਲ ਦਾ ਨਾਗ ਦੇ ਵਿੱਚ 10 ਗੁਰੂ ਸਹਿਬਾਨਾਂ ਦਾ ਪਿਆਰ ਠਾਠਾ ਮਾਰੇਗਾ ਉਹਨਾਂ ਵਿੱਚ ਸ਼ਾਮਲ ਹੋਣ ਆਈਂਦੀ ਇੱਕ ਵੱਖਰੀ ਮਿਸਾਲ ਹੋਏਗੀ ਫਿਰ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਕਿਹਾ ਗਿਆ ਖਾਲਸਾ ਸਾਜਿਆ ਜਿਨ੍ਹਾਂ ਮਰਨਾ ਤੇ ਇੱਕ ਪ੍ਰਵਾਨ ਕਰ ਲਿਆ ਪਰ ਕਿਸੇ ਗੈਰ ਦੀ ਗੁਲਾਮੀ ਨੂੰ ਪ੍ਰਵਾਨ ਨਹੀਂ ਕੀ